ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਤੇ ਜੋ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਕਿਸਾਨ ਪੁਲਿਸ ਥਾਣਿਆਂ ਦੇ ਬਾਹਰ ਪਹੁੰਚ ਗਏ ਨੇ। ਕਿਸਾਨਾਂ ਨੇ ਥਾਣਿਆਂ ਦੇ ਬਾਹਰ ਧਰਨਾ ਲਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਕਿਸਾਨ ਲੀਡਰਾਂ ਨੂੰ ਛੱਡਿਆ ਨਹੀਂ ਜਾਏਗਾ, ਉਦੋਂ ਤੱਕ ਕਿਸਾਨ ਪੁਲਿਸ ਥਾਣਿਆਂ ਦੇ ਬਾਹਰ ਧਰਨੇ ਤੇ ਬੈਠਣਗੇ।
ਜੋ ਪੰਜ ਦਾ ਅਸੀਂ ਦਿੱ- ਇੱਥੇ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਜੋ ਮੰਗਾਂ ਇਹ ਨਹੀਂ ਮੰਨ ਰਿਹਾ ਸੀਗਾ, ਉਹਦੇ ਸਬੰਧ ਦੇ ਵਿੱਚ ਆਪਣੇ ਸੂਬਾ ਆਗੂ ਸੀਗੇ ਜੋ ਸੰਯੁਕਤ ਮੋਰਚਾ, ਉਹ ਇਹਦੇ ਨਾਲ ਮੁਲਾਕਾਤ ਕਰਨ ਗਏ ਸੀ ਭਗਵੰਤ ਮਾਨ ਸਾਹਿਬ ਨਾਲ। ਇਹਨੇ ਉੱਥੇ ਬੜੀ ਮਤਲਬ ਵੀ ਰਿਸਪੈਕਟ ਕਰਨ ਦੀ ਬਜਾਏ ਜੋ ਕਿਸਾਨਾਂ ਨੂੰ ਬੇਇੱਜ਼ਤ ਕਰਕੇ ਤੋਰਿਆ ਹੈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਰਾਤ ਜੋ ਬੀਤੀ ਰਾਤ ਇਹਨਾਂ ਨੇ ਤੜਕੇ ਤਿੰਨ ਕੁ ਵਜੇ ਦੇ ਤੋਂ ਲੱਗ ਗਏ ਛਾਪੇ ਮਾਰਨ। ਵੱਖ-ਵੱਖ ਇਹਨਾਂ ਨੇ ਬਲਾਕਾਂ ਦੇ, ਜ਼ਿਲ੍ਹਿਆਂ ਦੇ ਆਪਣੇ ਆਗੂ ਆ ਜਿਹੜੇ ਉਹ ਹਿਰਾਸਤ ਵਿੱਚ ਲੈ ਲਏ ਇਹਨਾਂ ਨੇ, ਜਿਵੇਂ ਬਲਵਿੰਦਰ ਸਿੰਘ ਥਾਂਦੇਵਾਲਾ ਕਿਰਤੀ ਕਿਸਾਨ ਯੂਨੀਅਨ ਸੂਬਾ ਆਗੂ, ਜ਼ਿਲ੍ਹੇ ਦੇ ਆਗੂ ਹੈ, ਇਹ ਇਹਨਾਂ ਨੇ ਹਿਰਾਸਤ ਦੇ ਵਿੱਚ ਲਏ ਸੀ। ਇਹਨਾਂ ਨੂੰ ਰਿਹਾਈ ਕਰਾਉਣ ਵਾਸਤੇ ਅਸੀਂ ਅੱਜ ਇੱਥੇ ਆਏ ਹਾਂ। ਤਾਂ ਇਸ ਕਰਕੇ ਅੱਜ ਜੋ ਸਾਨੂੰ ਇੱਥੇ ਆਉਣਾ ਪੈ ਗਿਆ। ਇਹ ਜਦ ਤੱਕ ਰਿਹਾ ਨਹੀਂ ਕਰਨਗੇ, ਉਦੋਂ ਤੱਕ ਇੱਥੇ ਧਰਨਾ ਚੱਲੂਗਾ। ਉਸ ਤੋਂ ਬਾਅਦ ਆ ਜਿਹੜਾ ਅਸੀਂ ਚੰਡੀਗੜ੍ਹ ਵੱਲ ਜੋ ਬਾਕੀ ਕਿਸਾਨ ਘਰੇ ਤਿਆਰੀਆਂ ਕਰੀ ਜਾਂਦੇ ਆ, ਉਹ ਚੰਡੀਗੜ੍ਹ ਦਾ ਉਨਾ ਚਿਰ ਮੋਰਚਾ ਅਸੀਂ ਹਰ ਹਾਲਤ ਦੇ ਵਿੱਚ ਲਾਵਾਂਗੇ ਜਦੋਂ ਤੱਕ ਇਹ ਸਾਡੀਆਂ ਮੰਗਾਂ ਜਿਹੜੀਆਂ ਮਾਨ ਪਰਿਵਾਰ, ਜਿਹੜਾ ਮਾਨ ਸਰਕਾਰ ਹੈ, ਇਹ ਪ੍ਰਵਾਨ ਨਹੀਂ ਕਰਨਗੇ, ਉਨਾ ਚਿਰ ਇਹ ਜੋ ਸੰਘਰਸ਼ ਹੈ ਜਾਰੀ ਰਹੂਗਾ। ਜੇ ਇਹ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਭੁੱਲ ਜਾਣ, ਉਹ ਇਹ ਵੱਧਦਾ ਹੀ ਜਾਣਾ ਜੀ।
ਇਹ ਸਾਡਾ ਜਿਹੜਾ ਧਰਨਾ ਲੱਗਿਆ ਜੀ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਤੈਅ ਕੀਤਾ ਸੀ ਕਿ ਅਸੀਂ ਆਪਣੇ ਸੂਬਿਆਂ ਦੀਆਂ ਸਰਕਾਰਾਂ ਦੇ ਅੱਗੇ ਜਿਹੜੀਆਂ ਆਪਦੀਆਂ ਕਿਸਾਨੀ ਵਾਜਬ ਮੰਗਾਂ ਉਹਨਾਂ ਨੂੰ ਲੈ ਕੇ ਗਏ ਸੀ, ਤੇ ਉਸ ਦੇ ਸਬੰਧ ਦੇ ਵਿੱਚ ਤਿੰਨ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸਮਾਂ ਦੇ ਦਿੱਤਾ ਸੀ, ਪਰ ਉਸ ਮੀਟਿੰਗ ਦਾ ਉਹ ਆਪ ਹੀ ਬਾਈਕਾਟ ਕਰਕੇ ਚਲਾ ਗਿਆ ਤੇ ਜਿਹੜੀਆਂ ਸਾਡੀਆਂ ਵਾਜਬ ਮੰਗਾਂ ਸੀ ਉਹਨਾਂ ਤੋਂ ਮੁਨਕਰ ਹੋ ਗਿਆ। ਇਸ ਲਈ ਅਸੀਂ ਜਿਹੜਾ ਪੰਜ ਤਰੀਕ ਦਾ ਸਾਡਾ ਧਰਨਾ ਸੀ, ਉਹ ਅਸੀਂ ਉਸੇ ਤਰ੍ਹਾਂ ਹੀ ਤਿਆਰੀ 'ਚ ਰੁੱਝੇ ਹੋਏ ਸੀ, ਤੇ ਅੱਜ ਸਾਡੇ ਕੁਝ ਕਿਸਾਨ ਆਗੂਆਂ ਨੂੰ ਇਹਨਾਂ ਨੇ ਰਾਤ ਜਿਸ ਤਰ੍ਹਾਂ ਕਿ ਕਿਸੇ ਬਲੈਕੀਏ ਨੂੰ ਜਾਂ ਕਿਸੇ ਸ਼ੂਟਰ ਨੂੰ ਜਾਂ ਕਿਸੇ ਹੋਰ ਕਿਸੇ ਅਪਰਾਧੀ ਬੰਦੇ ਨੂੰ ਫੜਿਆ ਜਾਂਦਾ, ਇਸ ਤਰ੍ਹਾਂ ਉਹਨਾਂ ਨੂੰ ਸੁੱਤੇ ਪਿਆਂ ਨੂੰ ਰਾਤ ਗ੍ਰਿਫਤਾਰ ਕਰਕੇ ਲੈ ਕੇ ਆਈ ਹੈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੇ, ਤੇ ਅਸੀਂ ਇਸ ਲਈ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਹ ਆਪਦਾ ਪੰਜ ਤਰੀਕ ਵਾਲਾ ਪ੍ਰੋਗਰਾਮ ਹਰ ਹੀਲੇ ਕਰਾਂਗੇ।
ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਵਾਜਬ ਹਨ, ਜਿਹੜੀਆਂ ਕਿ ਪੰਜ ਛੇ ਮੰਗਾਂ ਹੀ ਅਸੀਂ ਰੱਖੀਆਂ ਸੀ ਕਿ ਸਾਡੀਆਂ ਆਹ ਆਹ ਫਸਲਾਂ ਦੇ ਉੱਤੇ ਸਾਨੂੰ ਤੁਸੀਂ ਐਮਐਸਪੀ ਦੀ ਗਾਰੰਟੀ ਦਿਓ, ਤੇ ਪਰ ਸਰਕਾਰ ਉਸ ਗੱਲ ਤੋਂ ਭੱਜ ਗਈ ਹੈ। ਇਸ ਲਈ ਅਸੀਂ ਧਰਨਾ ਤਾਂ ਬਰਕਰਾਰ ਹੀ ਰੱਖਾਂਗੇ, ਪਰ ਨਾਲ ਹੀ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਆ ਜਿਹੜੇ ਸਾਡੇ ਸਾਥੀ ਹੈ ਗ੍ਰਿਫਤਾਰ ਕੀਤੇ ਗਏ, ਉਹਨਾਂ ਨੂੰ ਰਿਹਾ ਕੀਤਾ ਜਾਵੇ।